ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਧਾਉ। ਸੋ ਕਹੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੂ ਮਹਿ ਪਾਉ। ਰਾਖ ਲੇਹੁ ਇਹ ਬਿਖਈ ਜੀਉ, ਦੇਹੁ ਆਪਣਾ ਨਾਉ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੂ ਮਹਿ ਪਾਉ। ਰਾਖ ਲੇਹੁ ਇਹ ਬਿਖਈ ਜੀਉ, ਦੇਹੁ ਆਪਣਾ ਨਾਉ। ਰਹਾਉ। ਜਾਤੇ ਨਾਹੀ ਕੋ ਸੁਖੀ, ਤਾ ਕੈ ਪਾਛੈ ਜਾਉ। ਛੋੜ ਜਾਹੇ ਜੋ ਸਗਲ ਕੋ, ਫਿਰ ਫਿਰ ਲਪਟਾਉ। ਕਰਹੁ ਕਿਰਪਾ ਕਰੁਣਾ ਪਤੇ, ਤੇਰੇ ਹਰ ਗੁਣ ਗਾਉ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਉ। ਕਰਹੁ ਕਿਰਪਾ ਕਰੁਣਾ ਪਤੇ, ਤੇਰੇ ਹਰ ਗੁਣ ਗਾਉ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀਓ, ਆਪ ਜੀ ਨੇ ਹੁਣੇ ਹੀ ਗੁਰੂ ਮਹਾਰਾਜ ਜੀ ਦੇ ਪਾਵਨ ਹੁਕਮਨਾਮੇ ਦਾ ਜਾਪ ਸਰਵਣ ਕੀਤਾ ਹੈ। ਸੋ ਆਓ ਸੰਖੇਪ ਦੇ ਵਿੱਚ ਗੁਰੂ ਮਹਾਰਾਜ ਜੀ ਦੇ ਹੁਕਮਨਾਮੇ ਦੀ ਵਿਚਾਰ ਰੋਜ਼ਾਨਾ ਦੀ ਤਰ੍ਹਾਂ ਸਾਂਝੀ ਕਰਨੀ ਹੈ, ਪਰ ਇਸ ਦੇ ਨਾਲ ਹੀ ਅੱਜ ਇੱਕ ਬੜਾ ਵੱਡਾ ਇਤਿਹਾਸਕ ਦਿਹਾੜਾ ਹੈ, ਜਿਸ ਨੂੰ ਸਿੱਖ ਇਤਿਹਾਸ ਦੇ ਵਿੱਚ ਵੱਡਾ ਘੱਲੂਘਾਰਾ ਕਰਕੇ ਜਾਣਿਆ ਜਾਂਦਾ ਹੈ। ਇਹ ਉਹ ਦਿਹਾੜਾ ਹੈ ਜਿਸ ਦਿਹਾੜੇ ਲਗਭਗ ਅੱਧੀ ਕੌਮ ਇੱਕੋ ਹੀ ਦਿਨ ਵਿੱਚ ਸ਼ਹਾਦਤਾਂ ਪ੍ਰਾਪਤ ਕਰਦੀ ਹੈ। ਘੱਲੂਘਾਰੇ ਦਾ ਅਰਥ ਹੁੰਦਾ ਹੈ ਬਹੁਤ ਵੱਡਾ ਵਰਤਾਰਾ, ਜਿਸ ਦੇ ਵਿੱਚ ਬੜਾ ਵੱਡਾ ਜਾਨੀ ਮਾਲੀ ਨੁਕਸਾਨ ਹੋਵੇ। ਸੋ ਇਸ ਦਿਹਾੜੇ ਨੂੰ ਸਮਰਪਿਤ ਸਮੂਹ ਸ਼ਹੀਦਾਂ ਦੇ ਚਰਨਾਂ ਵਿੱਚ ਵੀ ਕੁਝ ਸਮਾਂ ਆਪਾਂ ਨੇ ਹਾਜ਼ਰੀ ਲਗਾਉਣੀ ਹੈ। ਸੋ ਆਓ ਹੁਕਮਨਾਮੇ ਦੀ ਵਿਚਾਰ ਤੋਂ ਪ੍ਰਾਰੰਭਤਾ ਕਰੀਏ। ਹੁਕਮਨਾਮਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਪੰਤਾਲੀ ਅਤੇ ਛਿਆਲੀ ਦੇ ਉੱਪਰ ਸੁਭਾਇਮਾਨ ਸ਼ਬਦ ਹੈ। ਸ਼ਬਦ ਦਾ ਸਿਰਲੇਖ ਹੈ ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਦੇ ਵਿੱਚ ਪੰਜਵੇਂ ਮਹਿਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇਹ ਸ਼ਬਦ ਉਚਾਰਨ ਕਰ ਰਹੇ ਨੇ। ਇਹ ਸ਼ਬਦ ਕਿਸ ਅਵਸਥਾ ਦੇ ਜਗਿਆਸੂ ਦਾ ਹੈ? ਬਾਣੀ ਦੇ ਵਿੱਚ ਅਵਸਥਾ ਦੇ ਮੁਤਾਬਕ ਜਗਿਆਸੂਆਂ ਦੇ ਸ਼ਬਦ ਉਚਾਰਨ ਕੀਤੇ ਹੋਏ ਨੇ। ਇਹ ਸ਼ਬਦ ਹੈ ਜਦੋਂ ਕੋਈ ਜੀਵ ਵਾਹਿਗੁਰੂ ਜੀ ਦਾ ਸਿਮਰਨ ਕਰਨ ਲੱਗੇ ਤੇ ਆਪਣੇ ਅੰਦਰ ਨੂੰ ਝਾਤੀ ਮਾਰਨੀ ਸ਼ੁਰੂ ਕਰੇ। ਇਨਸਾਨ ਬਾਹਰ ਨੂੰ ਦੇਖਦਾ ਪਰ ਆਪਣੇ ਅੰਦਰ ਝਾਤੀ ਨਹੀਂ ਮਾਰਦਾ। ਹਾਲਾਂਕਿ ਫਰੀਦ ਸਾਹਿਬ ਨੇ ਸਿਆਣੇ ਬੰਦੇ ਦੀ ਨਿਸ਼ਾਨੀ ਇਹ ਮੰਨੀ ਹੈ ਜਿਹੜਾ ਆਪਣੇ ਅੰਦਰ ਝਾਤੀ ਮਾਰੇ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਦੂਜਿਆਂ ਵੱਲ ਨੂੰ ਤੱਕ ਤੱਕ ਕੇ ਕਾਲੇ ਲੇਖ ਲਿਖੀ ਜਾਂਦਾ ਹੈ। ਜੇ ਲਤੀਫ ਅਕਲ ਵਾਲਾ, ਵੱਡੀ ਅਕਲ ਵਾਲਾ ਸਮਝਦਾ ਹੈ, ਆਪਣੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ, ਆਪਣੇ ਅੰਦਰ ਨੂੰ ਸਿਰ ਨੀਵਾਂ ਕਰਕੇ ਦੇਖ ਮੈਂ ਕਿਹੋ ਜਿਹਾ। ਸੋ ਇਹ ਸ਼ਬਦ ਹੈ ਉਹ ਜਗਿਆਸੂ ਦਾ ਜਿਹਦੀ ਬਿਰਤੀ ਹੁਣ ਆਪਣੇ ਅੰਦਰ ਵੱਲ ਨੂੰ ਹੋ ਚੱਲੀ ਹੈ, ਆਪਣੇ ਅੰਦਰ ਵੱਲ ਨੂੰ ਤੱਕਦਾ ਵੀ ਮੇਰਾ ਜੀਵਨ ਕਿਹੋ ਜਿਹਾ ਹੈ। ਤੋ ਇਸ ਰੂਪ ਦੇ ਵਿੱਚ ਹੁਣ ਜਦੋਂ ਆਪਣੇ ਵੱਲ ਤੱਕ ਰਿਹਾ ਇਹ ਸ਼ਬਦ ਨੂੰ, ਜਿਹਨੂੰ ਆਪਾਂ ਕਹਿ ਰਹੇ ਹਾਂ ਉੱਤਮ ਪੁਰਖ ਵਿਆਕਰਨ ਦੀ ਭਾਸ਼ਾ 'ਚ, ਇੰਗਲਿਸ਼ ਦੇ ਵਿੱਚ ਕਹਿੰਦੇ ਹਾਂ ਫਸਟ ਪਰਸਨ ਸਿੰਗੂਲਰ, ਆਪਣੇ ਆਪ ਬਾਰੇ ਵਿਚਾਰੀ ਜਾ ਰਹੀ ਹੈ ਗੱਲ।
ਆਪਣੇ ਅੰਦਰ ਝਾਤੀ ਮਾਰੀ ਤੇ ਫਿਰ ਦੇਖਿਆ ਕੀ, ਤੇ ਰੱਬ ਦੇ ਨਾਲ ਗੱਲਾਂ ਕੀਤੀਆਂ। ਜੋ ਦੇਖਿਆ, ਜੋ ਗੱਲਾਂ ਕੀਤੀਆਂ, ਉਹਦਾ ਜ਼ਿਕਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਰ ਰਹੇ ਹਨ। ਪਹਿਲੀਆਂ ਹੀ ਪੰਕਤੀਆਂ ਰਹਾਉ ਦੀਆਂ ਪੰਕਤੀਆਂ ਨੇ। ਸਾਹਿਬ ਜੀ ਫਰਮਾ ਰਹੇ ਨੇ, ਜਿਨ ਮੋਹੇ ਬ੍ਰਹਮੰਡ ਖੰਡ ਤਾਹੂੰ ਮਹਿ ਪਾਉ। ਹੇ ਮੇਰੇ ਰੱਬ ਜੀ, ਜਿਸ ਪਦਾਰਥ ਨੇ, ਜਿਸ ਮਾਇਆ ਦੇ ਮੋਹ ਨੇ ਖੰਡ ਬ੍ਰਹਮੰਡ ਸਾਰਾ ਹੀ ਪਸਾਰਾ ਆਪਣੇ ਮੋਹ ਦੇ ਵਿੱਚ ਫਸਾਇਆ ਹੋਇਆ ਹੈ, ਤਾਹੂੰ ਮੈਂ ਪਾਉ, ਮੈਂ ਵੀ ਵਾਰੀ-ਵਾਰੀ ਉਹਦੇ ਵਿੱਚ ਹੀ ਪੈ ਰਿਹਾ ਹਾਂ, ਮੈਂ ਵੀ ਇਸ ਦੇ ਵਿੱਚ ਹੀ ਵਾਰੀ-ਵਾਰੀ ਉਲਝਦਾ ਜਾ ਰਿਹਾ ਹਾਂ। ਰਾਖ ਲਿਓ ਇਹ ਬਿਖਈ ਜੀਉ, ਦੇਹੋ ਆਪਣਾ ਨਾਉ। ਰਹਾਉ। ਮੇਰਾ ਜੀਉ, ਇਹ ਜੀਵ ਮੈਂ ਮੈਂ ਵੀ ਵਿਸ਼ਿਆਂ 'ਚ ਫਸਿਆ ਹੋਇਆ, ਮੈਂ ਅਰਦਾਸ ਕਰਦਾ ਮੈਨੂੰ ਬਚਾ ਲੈ। ਬਚਾਉਣਾ ਕਿਵੇਂ ਹੈ? ਦੇਹੋ ਆਪਣਾ ਨਾਉ, ਮੈਨੂੰ ਆਪਣੇ ਨਾਮ ਦੀ ਦਾਤ ਬਖਸ਼ ਕੇ ਬਚਾ ਲੈ, ਮੈਂ ਤੇਰੇ ਅੱਗੇ ਬੇਨਤੀ ਕਰਦਾ। ਜਾ ਤੇ ਨਾਹੀ ਕੋ ਸੁਖੀ, ਤਾ ਕੈ ਪਾਛੈ ਜਾਉ। ਹੇ ਵਾਹਿਗੁਰੂ ਜੀ, ਮੈਨੂੰ ਸਮਝ ਵੀ ਪੈ ਰਹੀ ਹੈ ਕਿ ਦੁਨੀਆ ਦੇ ਪਦਾਰਥਾਂ ਦੀ ਲਾਲਸਾ ਰੱਖ ਕੇ ਚੱਲਣ ਵਾਲੇ ਜੀਵ ਸੁਖੀ ਨਹੀਂ ਹਨ, ਇਹਨਾਂ ਵਿੱਚ ਉਲਝੇ ਹੋਏ ਬੜੇ ਦੁਖੀ ਨੇ। ਪਰ ਤਾ ਕੈ ਪਾਛੈ ਜਾਊਂ, ਵਾਰੀ-ਵਾਰੀ ਮੈਂ ਵੀ ਉਹਨਾਂ ਪਿੱਛੇ ਹੀ ਚੱਲ ਰਿਹਾ, ਉਹੀ ਜੀਵਨ ਜਾਚ ਅਪਣਾ ਰਿਹਾ ਹਾਂ ਜਿਹੜੀ ਬਾਕੀ ਆਮ ਦੇ ਆਮ ਸੰਸਾਰ ਦੇ ਲੋਕ ਅਪਣਾਈ ਬੈਠੇ ਐ ਤੇ ਦੁਖੀ ਹੋ ਰਹੇ ਨੇ। ਮੇਰਾ ਵੀ ਮਨ ਉਹਨਾਂ ਹੀ ਲਾਲਸਾਵਾਂ ਵੱਲ ਨੂੰ ਚੱਲ ਰਿਹਾ ਹੈ, ਹਾਲਾਂਕਿ ਮੈਨੂੰ ਪਤਾ ਲੱਗ ਰਿਹਾ ਵੀ ਇਹਨਾਂ ਤੋਂ ਕੋਈ ਸਦਾ ਸੁਖੀ ਨਹੀਂ ਹੋਇਆ ਹੈ। ਛੋੜ ਜਾਹੇ ਜੋ ਸਗਲ ਕਉ, ਫਿਰ ਫਿਰ ਲਪਟਾਉ। ਜਿਸ ਨੇ ਜਿਨ੍ਹਾਂ ਪਦਾਰਥਾਂ ਨੂੰ ਸਾਰਿਆਂ ਨੇ ਛੱਡ ਜਾਣਾ ਤੇ ਪਦਾਰਥ ਵੀ ਜੋ ਸਾਰੇ ਸਾਥ ਛੱਡ ਜਾਂਦੇ ਹਨ, ਪਤਾ ਹੈ, ਪਰ ਫੇਰ ਮੇਰੇ ਮਨ ਦੀ ਬਿਰਤੀ ਕੀ ਹੈ? ਫਿਰ ਫਿਰ ਲਪਟਾਊਂ, ਦੁਬਾਰਾ ਦੁਬਾਰਾ ਮੇਰਾ ਮਨ ਫੇਰ ਉਹਨਾਂ ਗੱਲਾਂ ਤੇ ਲਿਪਟਦਾ ਜਾਂਦਾ, ਜਿਵੇਂ ਸੱਪ ਨੇ ਵਲੇਟਾ ਮਾਰਿਆ ਹੁੰਦਾ ਨਾ, ਇੱਦਾਂ ਮੇਰਾ ਮਨ ਵਾਰੀ-ਵਾਰੀ ਉਹਨਾਂ ਚੀਜ਼ਾਂ ਤੇ ਲਿਪਟਦਾ ਜਾਂਦਾ। ਹਾਲਾਂਕਿ ਮੈਨੂੰ ਪਤਾ ਹੈ ਇਹ ਪਦਾਰਥ ਵੀ ਸਦਾ ਨਹੀਂ ਨਿਭਣਾ, ਆਪ ਵੀ ਸਦਾ ਨਹੀਂ ਰਹਿਣਾ ਇੱਥੇ, ਫੇਰ ਵੀ ਮਨ ਉੱਥੇ ਵਾਰੀ-ਵਾਰੀ ਇਹਨਾਂ ਚੀਜ਼ਾਂ ਵਿੱਚ ਲਿਪਟਦਾ ਜਾਂਦਾ ਹੈ। ਮੇਰਾ ਵਸ ਨਹੀਂ ਚੱਲ ਰਿਹਾ, ਤਾਂ ਤੇ ਇਹ ਮੇਰੇ ਮਾਲਕ ਜੀ ਤੇਰੇ ਅੱਗੇ ਮੇਰੀ ਅਰਦਾਸ ਹੈ। ਹੁਣ ਇਸ ਤੋਂ ਅੱਗੇ ਅਖੀਰਲੇ ਬੰਦ 'ਚ ਫਰਮਾ ਰਹੇ ਨੇ, ਕਰੋ ਕਿਰਪਾ ਕਰੁਣਾ ਪਤੇ, ਤੇਰੇ ਹਰ ਗੁਣ ਗਾਉ। ਹੇ ਕਰੁਣਾ ਦੇ ਪਤੀ, ਮਿਹਰ ਦੇ ਸਾਗਰ, ਮਿਹਰਮਤ ਕਰਨ ਵਾਲੇ ਵਾਹਿਗੁਰੂ ਜੀ, ਮੈਂ ਤੇਰੇ ਅੱਗੇ ਅਰਦਾਸ ਕਰਦਾ ਕਿ ਜਿੰਨਾ ਮੇਰਾ ਮਨ ਦੁਨੀਆ ਦੇ ਗੁਣ ਗਾਉਣ ਵਿੱਚ, ਦੁਨੀਆ ਦੇ ਫੁਰਨਿਆਂ ਵਿੱਚ ਲੱਗ ਰਿਹਾ ਹੈ, ਇਹ ਬਿਰਤੀ ਮੁੜ ਜਾਏ, ਤੇਰੇ ਹਰ ਗੁਣ ਗਾਉ, ਮੈਂ ਤੇਰੇ ਗੁਣ ਗਾਉਣ ਵੱਲ ਨੂੰ ਚੱਲ ਪਵਾਂ। ਮੇਰੇ ਤੇ ਐਸੀ ਕਿਰਪਾ ਕਰ ਦੇ। ਮੇਰੇ ਮਨ ਦੇ ਫੁਰਨੇ ਜਿਹੜੇ ਹੈ ਵਾਰੀ-ਵਾਰੀ ਦੁਨੀਆ ਨਾਲ ਲਿਪਟਣ ਵਾਲੇ ਹਨ ਜੇ, ਇਹਨਾਂ ਨੂੰ ਮਹਾਰਾਜ ਜੀ ਤੇਰੇ ਗੁਣ ਗਾਉਣ ਵੱਲ ਨੂੰ ਲਾ ਲੈ, ਐਸੀ ਮੇਰੇ ਤੇ ਕਿਰਪਾ ਕਰ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਉ। ਅਖੀਰਲੀ ਪੰਕਤੀ ਚ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਨਾਮ ਦੀ ਮੋਹਰ ਛਾਪ ਲਾ ਕੇ ਕਹਿੰਦੇ ਨੇ, ਪ੍ਰਭੂ ਜੀ ਤੇਰੇ ਅੱਗੇ ਸਾਡੀ ਜੀਵਾਂ ਦੀ ਬੇਨਤੀ ਹੈ, ਸਾਡੀ ਸਮਾਈ ਸਤ ਸੰਗਤ ਵਿੱਚ ਹੋ ਜਾਵੇ। ਸੱਤ ਦੀ ਸੰਗਤ ਵਿੱਚ, ਗੁਰਮੁਖਾਂ ਦੀ ਸੰਗਤ ਵਿੱਚ, ਤੇਰੇ ਨਾਮ ਬਾਣੀ ਦੀ ਸੰਗਤ ਵਿੱਚ ਅਸੀਂ ਬੈਠਣ ਲੱਗ ਜਾਈਏ, ਸਾਡੇ ਤੇ ਐਸੀ ਮਿਹਰਮਤ ਕਰ ਦੇ ਤਾਂ ਜੋ ਸਾਡਾ ਜਿਹੜਾ ਫੁਰਨਾ ਹੈ, ਖਿਆਲ ਹੈ, ਧਿਆਨ ਹੈ, ਵਾਰੀ-ਵਾਰੀ ਜਿੱਥੇ ਜਾ ਰਿਹਾ ਉਧਰੋਂ ਰੁਕ ਕੇ ਇੱਧਰ ਨੂੰ ਚੱਲ ਪਏ। ਸੋ ਇਹ ਅੱਜ ਦਾ ਸ਼ਬਦ ਜਗਿਆਸੂ ਦੀ ਅਵਸਥਾ, ਜਦੋਂ ਜਗਿਆਸੂ ਆਪਣੇ ਮਨ ਦੇ ਫੁਰਨਿਆਂ ਨੂੰ ਦੇਖਣ ਲੱਗ ਜਾਂਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਆ ਕੇ ਇੱਕ ਸਿੱਖ ਨੇ ਬੇਨਤੀ ਕੀਤੀ, ਸਤਿਗੁਰੂ ਮੇਰਾ ਮਨ ਰੁਕਦਾ ਨਹੀਂ, ਮੇਰਾ ਮਨ ਭਟਕਦਾ ਰਹਿੰਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸਿੱਖਾ ਖੁਸ਼ ਹੋ ਜਾ, ਸ਼ੁਕਰ ਕਰ ਵਾਹਿਗੁਰੂ ਦਾ। ਸਿੱਖ ਦੇ ਕੁਝ ਗੱਲ ਸਮਝ ਚ ਨਾ ਆਈ, ਹੱਥ ਜੋੜੇ, ਮੇਰਾ ਤੇ ਮਨ ਭਟਕਦਾ ਹੈ, ਤੇ ਗੁਰੂ ਸਾਹਿਬ ਕਹਿੰਦੇ ਪ੍ਰਸੰਨ ਹੋ ਜਾ। ਮਹਾਰਾਜ ਦੇ ਚਰਨਾਂ 'ਚ ਫੇਰ ਬੇਨਤੀ ਕੀਤੀ, ਸਤਿਗੁਰੂ ਜੀ ਮੈਂ ਆਪ ਜੀ ਦਾ ਬਚਨ ਸਮਝਿਆ ਨਹੀਂ। ਤਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਗੁਰਮੁਖਾ ਤੈਨੂੰ ਤਾਂ ਕਹਿਣੇ ਹਾਂ ਖੁਸ਼ ਹੋ ਜਾ, ਕਿਉਂਕਿ ਤੈਨੂੰ ਆਪਣਾ ਮਨ ਆਪਣੇ ਵਿਚਾਰ ਦਿਖਾਈ ਦੇਣ ਲੱਗ ਪਏ ਨੇ। ਬਹੁਤੀ ਦੁਨੀਆ ਨੂੰ ਤਾਂ ਇਹੀ ਨਹੀਂ ਪਤਾ ਲੱਗਦਾ ਨਾ ਕਿ ਮੇਰੇ ਵਿਚਾਰ ਕਿਹੋ ਜਿਹੇ ਚੱਲ ਰਹੇ ਨੇ, ਮੇਰੇ ਅੰਦਰ ਫੁਰਨੇ ਕਿਹੋ ਜਿਹੇ ਉੱਠ ਰਹੇ ਨੇ। ਹੁਣ ਤੈਨੂੰ ਦਿਖਾਈ ਦੇਣ ਲੱਗਿਆ ਕਿ ਮੇਰਾ ਮਨ ਭਟਕ ਰਿਹਾ, ਕਿੱਧਰ ਨੂੰ ਭਟਕ ਰਿਹਾ ਇਹ ਵੀ ਦਿਖਾਈ ਦੇਗਾ। ਹੁਣ ਜੇ ਪਤਾ ਹੈ ਵੀ ਕਿੱਧਰ ਨੂੰ ਵਿਚਾਰ ਜਾ ਰਹੇ ਨੇ, ਫਿਰ ਉਹਨਾਂ ਨੂੰ ਮੋੜਿਆ ਵੀ ਜਾ ਸਕਦਾ ਹੈ, ਸਮਝਾਇਆ ਵੀ ਜਾ ਸਕਦਾ, ਰੋਕਿਆ ਵੀ ਜਾ ਸਕਦਾ ਹੈ, ਆਪਣੇ ਵਿਚਾਰਾਂ ਨੂੰ ਸਹੀ ਤਰਤੀਬ ਵੀ ਦਿੱਤੀ ਜਾ ਸਕਦੀ ਹੈ। ਤੋ ਅੱਜ ਦਾ ਸ਼ਬਦ ਇਸੇ ਪਰਥਾਏ ਹੈ। ਗੁਰੂ ਸਾਹਿਬ ਮਹਾਰਾਜ ਗੁਰੂ ਅਰਜਨ ਦੇਵ ਜੀ ਉਸ ਅਵਸਥਾ ਦੇ ਜਗਿਆਸੂ ਦਾ ਜ਼ਿਕਰ ਕਰ ਰਹੇ ਨੇ ਜਿਹੜਾ ਆਪਣੇ ਵਿਚਾਰਾਂ ਨੂੰ, ਮਨ ਦੇ ਫੁਰਨਿਆਂ ਨੂੰ ਦੇਖਣ ਲੱਗਿਆ। ਅਖੀਰ ਤੇ ਅਰਦਾਸ ਰੂਪ 'ਚ ਸ਼ਬਦ ਦੀ ਸਮਾਪਤੀ ਕਰਦੇ ਨੇ।
ਕਿ ਮਹਾਰਾਜ ਤੇਰੀ ਕਿਰਪਾ ਹੋਵੇ ਤਾਂ ਇਨਸਾਨ ਆਪਣੇ ਵਿਚਾਰਾਂ ਨੂੰ ਸਹੀ ਰਸਤੇ ਪਾ ਸਕਦਾ, ਉਹ ਪਾਏਗਾ ਸਤ ਸੰਗਤ ਦੀ ਬਰਕਤ ਦੇ ਨਾਲ, ਆਪਣੇ ਆਪਣੀ ਸੰਗਤ ਦੀ ਬਰਕਤ ਦੇ ਨਾਲ। ਸੋ ਐਸੀ ਸਾਡੇ ਤੇ ਕਿਰਪਾ ਕਰ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਊ, ਮੇਰੀ ਸਮਾਈ ਸਤ ਸੰਗਤ ਵਿੱਚ ਹੋ ਜਾਵੇ। ਤੋ ਇਹ ਸੰਖੇਪ ਅਰਥ ਅੱਜ ਦੇ ਹੁਕਮਨਾਮਾ ਸਾਹਿਬ ਜੀ ਦੇ ਹਨ। ਤੋ ਅੱਜ ਦਾ ਦਿਹਾੜਾ ਸਾਧ ਸੰਗਤ ਜੀ ਵੱਡਾ ਘੱਲੂਘਾਰਾ। ਅਬਦਾਲੀ ਨੇ ਕਈ ਹਮਲੇ ਕੀਤੇ। ਜਦੋਂ ਉਹ ਹਮਲਾ ਕਰਦਾ ਹੈ, ਦਿੱਲੀ ਤੱਕ ਜਾਂਦਾ, ਲੁੱਟਪਾਟ ਕਰਦਾ ਹੈ, ਤੇ ਇੰਨੀ ਕੁ ਧਨ ਦੌਲਤ ਇੱਥੋਂ ਲੁੱਟੀ ਜਿਸ ਦਾ ਹਿਸਾਬ ਜਦੋਂ ਗ੍ਰੰਥਾਂ ਦੇ ਵਿੱਚ ਪੜ੍ਹੀਦਾ ਹੈ, ਪੜ੍ਹ ਕੇ ਹੈਰਾਨ ਹੋ ਜਾਈਦਾ। ਸੈਂਕੜੇ ਊਠ ਗਧੇ ਖੱਚਰਾਂ ਦੇ ਉੱਪਰ ਖੁਰਜੀਆਂ ਦੇ ਵਿੱਚ ਲੱਦ ਲੱਦ ਕੇ ਸੋਨਾ, ਚਾਂਦੀ, ਮੋਹਰਾਂ, ਹੀਰੇ, ਜਵਾਹਰਾਤ ਉਹ ਲੈ ਕੇ ਜਾਂਦਾ ਸੀ। ਇਹਦੇ ਨਾਲ ਨਾਲ ਆਪਣੇ ਦੇਸ਼ ਦੇ ਨੌਜਵਾਨ ਬੱਚੇ ਤੇ ਬੱਚੀਆਂ ਨੂੰ ਲੈ ਜਾਂਦਾ ਸੀ। ਬੱਚੀਆਂ ਨੂੰ ਕਨੀਜ਼ਾਂ ਬਣਾਉਣੀਆਂ ਤੇ ਨੌਜਵਾਨ ਬੱਚਿਆਂ ਨੂੰ ਗੁਲਾਮ ਬਣਾ ਕੇ ਰੱਖਣਾ ਆਪਣੇ ਕੋਲੇ। ਪਰ ਆਉਣ ਤੇ ਜਾਣ ਦਾ ਜਿਹੜਾ ਰਸਤਾ ਹੈ ਉਹ ਪੰਜਾਬ ਤੋਂ ਹੋ ਕੇ ਜਾਂਦਾ ਹੈ। ਪੰਜਾਬ ਦੇ ਵਿੱਚ ਗੁਰੂ ਕੇ ਖਾਲਸਿਆਂ ਨੇ, ਹਾਲਾਂਕਿ ਉਸ ਵੇਲੇ ਕੌਮ ਤੇ ਬੜਾ ਵਿਖੜਾ ਸਮਾਂ ਸੀ, ਤਾਂ ਗੁਰੂ ਕੇ ਸਿੰਘਾਂ ਨੇ ਆਪਣਾ ਪਹਿਰਾ ਰੱਖਿਆ ਕਿ ਬਾਕੀ ਤਾਂ ਚਲੋ ਧਨ ਦੌਲਤ ਤਾਂ ਵੱਖਰੀ ਗੱਲ ਹੈ, ਇੱਕ ਅਣਖ ਦੀ ਗੱਲ ਹੁੰਦੀ ਹੈ, ਆਪਣੇ ਦੇਸ਼ ਦੀਆਂ ਬੱਚੀਆਂ ਨੂੰ ਵੀ ਉਹ ਲੈ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਉਸ ਵੇਲੇ ਜਿਹੜੇ ਜਥੇਦਾਰ ਸਨ, ਜਿਨ੍ਹਾਂ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਜੀ ਰਾਮਗੜ੍ਹੀਆ, ਬਾਬਾ ਦੀਪ ਸਿੰਘ ਜੀ ਮਿਸਲ ਸ਼ਹੀਦਾਂ ਤੇ ਹੋਰ ਐਸੇ ਜਥੇਦਾਰ, ਇਹਨਾਂ ਨੇ ਕੀ ਕੀਤਾ, ਜਦੋਂ ਅਬਦਾਲੀ ਨੇ ਵਾਪਸ ਜਾਣਾ ਤੇ ਰਸਤੇ ਦੇ ਵਿੱਚ ਛਾਪਾ ਮਾਰ ਯੁੱਧ ਦੇ ਜ਼ਰੀਏ ਉਹਦੇ ਤੇ ਹਮਲਾ ਕਰਨਾ ਤੇ ਜਿੰਨਾ ਹੋ ਸਕਣਾ ਬੱਚੇ ਬੱਚੀਆਂ ਨੂੰ ਛੁਡਾ ਲੈਣਾ, ਜੇ ਕੋਈ ਧਨ ਦੌਲਤ ਹੱਥ ਲੱਗਦਾ ਉਹ ਵੀ ਲੈ ਜਾਂਦੇ ਸਨ। ਸੋ ਇੱਦਾਂ ਛੇ ਹੀ ਹਮਲਿਆਂ ਦੇ ਵਿੱਚ ਇਹ ਬੜਾ ਤੰਗ ਸੀਗਾ। ਹੁਣ ਜਦੋਂ ਇਹਨੇ ਛੇਵਾਂ ਹਮਲਾ ਕੀਤਾ ਨਾ, ਪਹਿਲੇ ਹਮਲਿਆਂ 'ਚ ਇਹਨੇ ਪਤਾ ਕੀਤਾ ਵੀ ਕੌਣ ਲੋਕ ਨੇ ਜਿਹੜੇ ਮੈਨੂੰ ਜਿੱਤ ਲੈਂਦੇ ਆ। ਭਾਰਤ ਦੇ ਵਿੱਚ ਬੜੀਆਂ ਮੈਂ ਜਾਂਬਾਜ਼ ਕੌਮਾਂ ਸੁਣੀਆਂ, ਪਰ ਕਿਸੇ ਦੀ ਜ਼ਰੂਰਤ ਨਹੀਂ ਹੋਈ ਮੈਨੂੰ ਰੋਕ ਸਕਦਾ ਹੋਵੇ। ਇਹ ਕਿਹੜੀ ਕੌਮ ਹੈ ਜਿਹੜੀ ਮੈਨੂੰ ਰੋਕ ਲੈਂਦੀ ਹੈ? ਤਾਂ ਇਹਨੂੰ ਸਮਝਾਇਆ ਸੀ ਕਿਸੇ ਵੇਲੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ। ਉਹਨੇ ਜਿਹੜੀਆਂ ਗੱਲਾਂ ਦੱਸੀਆਂ ਪੰਥ ਪ੍ਰਕਾਸ਼ ਦੇ ਵਿੱਚ ਲਿਖੀਆਂ ਹੋਈਆਂ ਨੇ। ਉਹਨੇ ਇਹ ਗੱਲਾਂ ਦੱਸੀਆਂ, ਕਹਿੰਦਾ ਵੀ ਇਹ ਕੌਮ ਜਿਹੜੀ ਹੈ, ਮੁਰਸ਼ਦ ਇਨਕਾ ਬਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ ਹੈ, ਗਜ਼ਬ ਅਸਰ ਤਿਸ ਕਾ ਹਮ ਦੇਖਾ, ਬੁਜ਼ਦਿਲ ਹੋਵਤ ਸਿੰਘ ਬਸੇਖਾ। ਇਹਨਾਂ ਦਾ ਮੁਰਸ਼ਦ ਬੜਾ ਬਲੀ ਹੋਇਆ, ਉਹਨੇ ਨਾ ਆਬੇ ਹਯਾਤ ਇੱਕ ਅੰਮ੍ਰਿਤ ਪਿਲਾਇਆ, ਉਹ ਅੰਮ੍ਰਿਤ ਦੇ ਨਾਲ ਸਧਾਰਨ ਜਿਹੇ ਲੋਕ ਵੀ ਬੜੇ ਬਲਸ਼ਾਲੀ ਹੋ ਜਾਂਦੇ ਨੇ। ਇਹਨੂੰ ਪਤਾ ਲੱਗਿਆ। ਦੂਜਾ ਇਹਨੂੰ ਪਤਾ ਲੱਗਿਆ ਸ੍ਰੀ ਦਰਬਾਰ ਸਾਹਿਬ ਜੀ ਦੀ ਮਹਾਨਤਾ ਦਾ।
ਤੀਜਾ, ਇਹਨੂੰ ਪਤਾ ਲੱਗਿਆ ਵੀ ਇਹ ਕੌਮ ਸਦਾ ਹੀ ਤਿਆਰ ਬਰ ਤਿਆਰ ਰਹਿੰਦੀ ਹੈ। ਚੌਥਾ, ਇਹਨੂੰ ਪਤਾ ਲੱਗਿਆ ਵੀ ਆਪਸ 'ਚ ਪਿਆਰ ਬਹੁਤ ਹੈ, ਜੋ ਸੁਣ ਕੇ ਪੜ੍ਹ ਕੇ ਹੈਰਾਨ ਹੋਈਦਾ ਹੈ। ਇਨਮੇ ਇਤਫਾਕ ਮਹਾਨ, ਸਿੰਘ ਸਿੰਘ ਪਰ ਵਾਰਤ ਜਾਨ। ਇੰਨਾ ਇਤਫਾਕ ਹੈ ਇਹਨਾਂ ਵਿੱਚ, ਦੂਜੇ ਦਾ ਭਲਾ ਕਰਨ ਲਈ ਜੇ ਸਿੰਘ ਨੂੰ ਆਪਣੀ ਜਾਨ ਵੀ ਵਾਰਨੀ ਪਏ ਤਾਂ ਜਾਨ ਵਾਰ ਦਿੰਦੇ ਆ। ਕਿੱਡਾ ਵੱਡਾ ਆਪਣਾ ਇਤਿਹਾਸ ਹੈ ਸਾਧ ਸੰਗਤ ਜੀ। ਇੱਕ ਹੋਰ ਗੱਲ ਉਸਨੇ ਦੱਸੀ, ਕਹਿੰਦਾ ਜਿਹੜੇ ਇਹ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਕੇ ਇੱਕ ਦੂਜੇ ਦੇ ਪਿਆਰ 'ਚ ਰਹਿੰਦੇ ਨੇ, ਤੇ ਇੱਕ ਇਹਨਾਂ 'ਚ ਜਥੇਬੰਦਕ ਏਕਤਾ ਬਹੁਤ ਹੈ। ਜਥੇਦਾਰ ਜੋ ਕਹਿ ਦੇਤਾ, ਸਾਰਾ ਪੰਥ ਮਾਨ ਤਬ ਲੇਤਾ। ਕੁਝ ਇੱਕ ਗੁਣ ਦੱਸੇ। ਅਬਦਾਲੀ ਦੇ ਮਨ ਵਿੱਚ ਕਸਕ ਸੀ ਕਿ ਕਦੇ ਮੈਨੂੰ ਮੌਕਾ ਮਿਲੇ ਤੇ ਮੈਂ ਇਹਨਾਂ ਨੂੰ ਫਿਰ ਬਦਲਾ ਲਵਾਂ ਆਪਣਾ। ਜਦੋਂ ਇਹਨੇ ਛੇਵਾਂ ਹਮਲਾ ਕੀਤਾ ਸੰਨ ਸਤਾਰਾਂ ਸੌ ਬਾਹਠ, ਅੰਮ੍ਰਿਤਸਰ ਪਹੁੰਚਿਆ, ਦਰਬਾਰ ਸਾਹਿਬ ਦੀ ਬੇਹੁਰਮਤੀ ਕੀਤੀ। ਪੰਥ ਉਸ ਵੇਲੇ ਸਾਧ ਸੰਗਤ ਜੀ ਕਿਸੇ ਆਪਣੇ ਕਾਰਜਾਂ ਦੇ ਵਿੱਚ ਸੀ। ਇਹਨੂੰ ਪਤਾ ਲੱਗਿਆ ਵੀ ਸਿੱਖ ਕੌਮ ਦੀ ਜਿਹੜੀ ਜ਼ਿਆਦਾ ਜਥੇਦਾਰ ਆਪਣੇ ਪਰਿਵਾਰਾਂ ਸਮੇਤ, ਟੱਬਰਾਂ ਸਮੇਤ ਮਾਲਵੇ ਦੇ ਇਲਾਕੇ 'ਚ ਗਏ ਹੋਏ ਨੇ। ਕਿੱਥੇ ਮਾਝੇ ਦਾ ਇਲਾਕਾ ਅੰਮ੍ਰਿਤਸਰ ਸਾਹਿਬ, ਕਿੱਥੇ ਮਾਲਵੇ ਦਾ ਇਲਾਕਾ, ਬੜਾ ਫਰਕ ਸੀ। ਇੱਧਰ ਖਾਲਸਾ ਪੰਥ ਨੂੰ ਵੀ ਪਤਾ ਲੱਗਿਆ ਵੀ ਅਬਦਾਲੀ ਆਇਆ ਹੋਇਆ। ਮਾਲਵੇ ਦੇ ਇਲਾਕੇ 'ਚ ਲੁਧਿਆਣੇ ਵਾਲੇ ਇਲਾਕੇ ਤੋਂ ਹੁੰਦੇ ਹੋਏ, ਜਿਹੜਾ ਅੱਜ ਹੁਣ ਜ਼ਿਲ੍ਹਾ ਮਲੇਰਕੋਟਲਾ ਬਣ ਗਿਆ, ਕੁੱਪਰ ਹੀੜ ਪਿੰਡ ਆ ਜਾਂਦੇ ਨੇ, ਦੋ ਪਿੰਡ ਨੇ ਵੱਖੋ ਵੱਖਰੇ, ਉੱਥੇ ਦਲ ਪੰਥ ਰੁਕਿਆ ਹੋਇਆ। ਹੁਣ ਇੱਥੇ ਦੇਖੋ, ਜਿਹੜਾ ਮਹਾਰਾਜ ਨੇ ਕਿਹਾ ਸੀ ਤਿਆਰ ਬਰ ਤਿਆਰ ਰਹਿਣਾ, ਸੂਈਆਂ ਨੇ ਖਬਰ ਦੇ ਦਿੱਤੀ। ਤਾਂ ਇੱਥੇ ਪੰਥ ਨੇ ਫੈਸਲਾ ਕੀਤਾ ਵੀ ਕੋਈ ਗੱਲ ਨਹੀਂ, ਇੱਕ ਦਿਨ ਆਪਾਂ ਹੋਰ ਪੜਾਅ ਕਰੀਏ। ਇਹ ਪੜਾਅ ਕਰਕੇ ਫਿਰ ਅਗਲੇ ਦਿਨ ਇੱਥੋਂ ਚਾਲੇ ਪਾਉਣੇ ਆ, ਕਿੱਧਰ ਨੂੰ ਪਾਉਣੇ ਆ ਦੇਖਦੇ ਆ, ਤਿਆਰੀ ਕਰੀਏ, ਕਿਉਂਕਿ ਨਾਲ ਬੱਚੇ ਸੀਗੇ, ਪਰਿਵਾਰਾਂ ਨੂੰ ਤੇ ਸਾਂਭ ਸੰਭਾਲ ਹੋ ਜਾਏ, ਫਿਰ ਆਪਾਂ ਅਬਦਾਲੀ ਨਾਲ ਦਸਤ ਪੰਜਾ ਲੈਂਦੇ ਹਾਂ। ਅਬਦਾਲੀ ਨੂੰ ਅੰਮ੍ਰਿਤਸਰ ਪਤਾ ਲੱਗ ਗਿਆ ਕਿ ਇੱਥੇ ਸਿੰਘ ਰੁਕੇ ਹੋਏ ਨੇ। ਜਿੱਥੋਂ ਜਾ ਕੇ ਸਾਰੀ ਇਹ ਕਹਾਣੀ ਵਰਤਦੀ ਹੈ। ਅਬਦਾਲੀ ਕੀ ਕਰਦਾ? ਕਹਿੰਦਾ ਰਾਤੋਂ ਰਾਤ ਵਾਹੋ ਦਾਹੀ ਪਹੁੰਚੋ, ਸਵੇਰ ਹੁੰਦਿਆਂ ਹਮਲਾ ਕਰ ਦੇਣਾ। ਤੇ ਪੰਥ ਨੇ ਕੀ ਕਿਹਾ ਵੀ ਇੱਕ ਅੱਧਾ ਦਿਨ ਆਪਾਂ ਰੁਕ ਕੇ ਪੜਾਅ ਕਰੀਏ, ਪਰਿਵਾਰ ਸੰਭਾਲੀਏ, ਤੇ ਫਿਰ ਆਪਾਂ ਅਬਦਾਲੀ ਨਾਲ ਦਸਤ ਪੰਜਾ ਲੈਂਦੇ ਹਾਂ। ਉਹ ਜਿਹੜੀ ਰਾਤ ਸੀ, ਅਬਦਾਲੀ ਨੇ ਐਸੀ ਹਿੰਮਤ ਮਾਰੀ, ਮਾਝੇ ਤੋਂ ਚੱਲਦਾ ਹੋਇਆ ਦੁਆਬਾ ਪਾਰ ਕਰਕੇ ਮਾਲਵੇ ਤੱਕ ਪਹੁੰਚ ਗਿਆ।
ਪਹੁੰਚਿਆ ਬਸ ਫਿਰ ਇੰਨੀ ਛੇਤੀ ਜਲਦੀ ਸਵੇਰ ਹੁੰਦਿਆਂ ਤੱਕ ਸਾਂਭ ਸੰਭਾਲ ਨਾ ਹੋ ਸਕੀ। ਸਾਧ ਸੰਗਤ ਜੀ, ਕਹਿਰ ਦਾ ਹਮਲਾ ਕੀਤਾ ਤੇ ਉਸ ਹਮਲੇ ਦੇ ਵਿੱਚ ਫਿਰ ਗੁਰੂ ਕੇ ਖਾਲਸੇ ਨੂੰ ਇੱਕੋ ਦਮ ਸਾਹਮਣਾ ਕਰਨਾ ਪਿਆ। ਤੇ ਸਭ ਤੋਂ ਵੱਡੀ ਗੱਲ ਸੀਗੀ ਪਰਿਵਾਰਾਂ ਦੀ, ਬੱਚਿਆਂ ਦੀ। ਤੇ ਇਸ ਹਮਲੇ ਦੇ ਵਿੱਚ ਅਬਦਾਲੀ ਨੇ ਤਾਂ ਸਹੁੰ ਖਾਧੀ ਹੋਈ ਸੀ ਵੀ ਅੱਜ ਇੱਕ ਪਾਸਾ ਕਰ ਦੇਣਾ ਮੈਂ। ਹਮਲੇ ਦੇ ਵਿੱਚ ਸਿੰਘ ਲੜਦੇ ਨੇ। ਵਿਚਾਰ ਹੋਇਆ ਸੀ ਕਿ ਮਾਲਵੇ ਦੇ ਬਰਨਾਲੇ ਵਾਲੇ ਇਲਾਕੇ ਵੱਲ ਨੂੰ ਉੱਧਰ ਜਿਹੜਾ ਹੈ ਸਿੱਖ ਰਿਆਸਤ ਬਣ ਰਹੀ ਸੀ ਉਦੋਂ, ਆਪਣੇ ਪਟਿਆਲੇ ਦੀ ਕਹਿ ਲਓ ਜਾਂ ਫੂਲਕੀਆਂ ਰਿਆਸਤਾਂ ਕਹਿ ਲਓ, ਇੱਧਰ ਸਿੱਖਾਂ ਦਾ ਜ਼ੋਰ ਸੀ ਤੇ ਵੀ ਆਪਾਂ ਪਰਿਵਾਰ ਉੱਧਰ ਛੱਡਣੇ ਆ। ਇੱਧਰੋਂ ਹਮਲਾ ਹੋ ਗਿਆ। ਇਸ ਹਮਲੇ 'ਚ ਜਿੱਥੇ ਅਬਦਾਲੀ ਦਾ ਮੁਕਾਬਲਾ ਕੀਤਾ, ਫਿਰ ਸਾਰੇ ਜਥੇਦਾਰਾਂ ਨੇ ਆਲੇ ਦੁਆਲੇ ਘੇਰਾ ਘੱਤ ਕੇ ਪਰਿਵਾਰ ਤੇ ਬੱਚੇ ਵਿੱਚ ਰੱਖੇ, ਜੰਗ ਕੀਤਾ। ਇੱਕ ਪਾਸੇ ਪਰਿਵਾਰ ਬਚਾਉਣੇ ਨੇ, ਦੂਜੇ ਪਾਸੇ ਉਹਦੀ ਫੌਜ ਨਾਲ ਲੜਨਾ ਆ। ਹੁਣ ਇਸ ਦੇ ਵਿੱਚ ਸਾਧ ਸੰਗਤ ਜੀ ਬੜਾ ਵੱਡਾ ਕਹਿਰੀ ਹਮਲਾ ਸੀ, ਇਹ ਸੰਭਾਲਣਾ ਔਖਾ ਸੀ, ਘੇਰਾ ਟੁੱਟ ਜਾਂਦਾ ਹੈ, ਪਰਿਵਾਰ, ਬੱਚੇ, ਨੌਜਵਾਨ ਭੈਣਾਂ, ਬੱਚੀਆਂ ਸਾਰਿਆਂ ਉਹਨਾਂ ਨੂੰ ਵੀ ਬਹੁਤ ਸ਼ਹਾਦਤਾਂ ਪਾਈਆਂ। ਜਿੰਨਾ ਸੰਘਰਸ਼ ਹੋਇਆ ਉਹ ਵੀ ਸ਼ਹਾਦਤਾਂ ਜੂਝ ਕੇ ਪਾਉਂਦੇ ਰਹੇ। ਇਸ ਘੇਰੇ ਦੇ ਵਿੱਚ, ਇਸ ਹਮਲੇ ਦੇ ਵਿੱਚ ਲੜਦੇ ਲੜਦੇ ਫਿਰ ਆਪਣੀ ਜਗ੍ਹਾ ਤੋਂ ਪਿੱਛੇ ਨੂੰ ਹਟਦੇ ਗਏ, ਜੋ ਪਹਿਲਾਂ ਸੋਚਿਆ ਸੀ ਕਿ ਇਸ ਇਲਾਕੇ 'ਚ ਜਾਣਾ, ਬਰਨਾਲੇ ਦੇ ਇਲਾਕੇ ਨੂੰ। ਕਈ ਕਿਲੋਮੀਟਰ ਤੱਕ ਇਹ ਜੰਗ ਹੁੰਦਾ ਗਿਆ, ਸੈਂਕੜੇ ਹਜ਼ਾਰਾਂ ਸ਼ਹਾਦਤਾਂ ਹੋ ਗਈਆਂ। ਅਖੀਰ ਫੌਜ, ਜਿਹੜੀ ਫੌਜ ਸੀ ਅਬਦਾਲੀ ਦੀ, ਇਹ ਫੌਜ ਵੀ ਹੁਣ ਲੰਮਾ ਪੈਂਡਾ ਤੈਅ ਕਰਕੇ ਆਈ ਸੀ, ਲੜਨਾ ਇਹਨਾਂ ਨੂੰ ਵੀ ਔਖਾ ਸੀ, ਨੁਕਸਾਨ ਉਹਦਾ ਵੀ ਬਹੁਤ ਹੋਇਆ ਹੈ। ਤੇ ਲੜਦੇ ਲੜਦੇ ਦੁਪਹਿਰ ਬਾਅਦ ਤੱਕ ਥੱਕ ਗਏ। ਸਿੰਘਾਂ ਦਾ ਜਿਹੜਾ ਸੀਗਾ ਮਕਸਦ ਉਹਨਾਂ ਨਾਲ ਲੜਨਾ ਘੱਟ ਸੀ, ਇਹ ਸੀ ਕਿ ਪਰਿਵਾਰਾਂ ਨੂੰ ਇੱਕ ਵਾਰੀ ਸਾਂਭ ਦਈਏ, ਫੇਰ ਦੇਖਦੇ ਹਾਂ। ਸੋ ਚੱਲਦੇ ਚੱਲਦੇ ਇਹ ਕਈ ਪਿੰਡਾਂ ਦੇ ਵਿੱਚ ਦੀ, ਨਗਰਾਂ ਦੇ ਵਿੱਚ ਦੀ ਇਹ ਚੱਲਦੇ ਚੱਲਦੇ ਸ਼ਹਾਦਤਾਂ ਪਾਉਂਦੇ ਹੋਏ, ਯੁੱਧ ਕਰਦੇ, ਸੰਘਰਸ਼ ਕਰਦੇ ਜਥੇ ਜਿਹੜੇ ਆ ਫਿਰ ਇਹ ਬਰਨਾਲੇ ਵੱਲ ਨੂੰ ਹੋ ਜਾਂਦੇ ਨੇ। ਇੰਨੇ ਨੂੰ ਅਬਦਾਲੀ ਪੜਾਅ ਕਰਦਾ, ਫਿਰ ਵਿੱਚ ਉਸ ਵੇਲੇ ਬਾਬਾ ਆਲਾ ਸਿੰਘ ਆਦਿਕ ਵਿੱਚ ਪੈਂਦੇ ਨੇ, ਕੁਝ ਟਿਕਾਊ ਹੁੰਦਾ। ਇਸ ਹੱਲੇ ਦੇ ਵਿੱਚ ਸਾਧ ਸੰਗਤ ਜੀ ਇੱਕ ਦਿਨ ਦੇ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਸਿੰਘ, ਸਿੰਘਣੀਆਂ, ਭੁਜੰਗੀ ਸ਼ਹੀਦੀ ਪ੍ਰਾਪਤ ਕਰਦੇ ਨੇ। ਤੇ ਇਸ ਹਮਲੇ ਦਾ ਨਾਮ ਹੈ ਵੱਡਾ ਘੱਲੂਘਾਰਾ। ਪਰ ਇਸ ਵੱਡੇ ਘੱਲੂਘਾਰੇ ਚੋਂ ਕੁਝ ਇੱਕ ਤੱਥ ਸਾਹਮਣੇ ਆਉਂਦੇ ਨੇ। ਸ਼ਾਮ ਦੇ ਵੇਲੇ ਜਦੋਂ ਸਿੰਘਾਂ ਦੀਆਂ ਲਾਸ਼ਾਂ ਨੂੰ, ਸਰੀਰਾਂ ਨੂੰ ਸੰਭਾਲਿਆ ਜਾ ਰਿਹਾ ਹੈ, ਇੱਕ ਸਿੰਘ ਉੱਚੀ ਉੱਚੀ ਕਹਿੰਦਾ, ਤਤ ਖਾਲਸਾ ਸੋ ਰਹਿਓ ਗਇਓ ਸਫੋਟ ਗਵਾਏ।
ਕਹਿੰਦੇ ਤੱਤ ਖਾਲਸਾ ਤੇ ਅਜੇ ਰਹਿ ਗਿਆ, ਇਹ ਤਾਂ ਜਿਹੜੀ ਥੋੜੀ ਮੋਟੀ ਕੋਈ ਖੋੜ ਸੀ ਨਿਕਲ ਗਈ ਹੈ, ਤੱਤ ਖਾਲਸਾ ਤੇ ਕਾਇਮ ਆ ਜੇ। ਸਾਰਿਆਂ ਦੇ ਸਰੀਰਾਂ ਤੇ ਫੱਟ ਲੱਗੇ ਹੋਏ ਨੇ, ਕਿਸੇ ਦੇ ਪਰਿਵਾਰ ਦਾ ਕੋਈ ਮੈਂਬਰ, ਕਿਸੇ ਦਾ ਦੋਸਤ, ਮਿੱਤਰ, ਭਰਾ, ਪਿਤਾ ਸ਼ਹਾਦਤ ਪ੍ਰਾਪਤ ਕਰ ਗਿਆ, ਪਰ ਚੜ੍ਹਦੀ ਕਲਾ ਐਸੀ ਹੈ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਿਹੜਾ ਮੁਖੀ ਜਰਨੈਲ ਸੀ ਉਸ ਵੇਲੇ, ਜਿਹਨੇ ਬਾਅਦ 'ਚ ਸਰਹੰਦ ਜਿੱਤ ਕੇ ਦਿੱਤੀ, ਉਹਦੇ ਇਕੱਲੇ ਦੇ ਸਰੀਰ ਦੇ ਉੱਪਰ ਬਾਈ ਫੱਟ ਲੱਗੇ ਸੀ। ਬਾਈ ਆਪਣੇ ਕੋਈ ਥੋੜੀ ਜਿਹੀ ਚਾਕੂ ਛੁਰੀ ਕੋਈ ਹੱਥ ਤੇ ਵੱਜ ਜਾਏ ਨਾ, ਵਕਤ ਪੈ ਜਾਂਦਾ ਵੀ ਕਿਵੇਂ ਸੰਭਾਲ ਕਰਨੀ ਆ। ਤਲਵਾਰਾਂ ਦੇ, ਤੀਰਾਂ ਦੇ, ਗੋਲੀਆਂ ਦੇ ਮਿਲਾ ਕੇ ਬਾਈ ਫੱਟ ਇਕੱਲੇ ਜੱਸਾ ਸਿੰਘ ਆਹਲੂਵਾਲੀਆ ਦੇ ਸਰੀਰ ਤੇ ਲੱਗੇ। ਸਰਦਾਰ ਜੱਸਾ ਸਿੰਘ ਰਾਮਗੜੀਆ ਲੱਤ ਤੇ ਤੋਪ ਦਾ ਗੋਲਾ ਵੱਜਦਾ ਹੈ, ਪਰਵਾਹ ਨਹੀਂ ਕਰਦੇ ਹੈਗੇ, ਉਹਨੂੰ ਕਮਰ ਕਸੇ ਦੇ ਖੋਲ ਕੇ ਬੰਨ੍ਹ ਲੈਂਦੇ ਨੇ ਘੋੜੇ ਦੀ ਕਾਠੀ ਨਾਲ, ਫੇਰ ਲੜਦੇ ਨੇ। ਬੜਾ ਵੱਡਾ ਸੰਘਰਸ਼ ਹੋਇਆ। ਅਖੀਰ ਸ਼ਾਮ ਨੂੰ ਇਹ ਲੜਾਈ ਜਿਹੜੀ ਹੈ ਫਿਰ ਮੱਧਮ ਹੁੰਦੀ ਹੈ, ਦੋਹੇ ਫੌਜਾਂ ਆਰਾਮ ਕਰਦੀਆਂ, ਸਿੱਖ ਫੌਜਾਂ ਆਪਣੇ ਟਿਕਾਣੇ ਤੇ ਜਾਂਦੀਆਂ ਨੇ। ਤੇ ਇਸ ਦਿਨ 'ਚ ਫਿਰ ਵੱਡਾ ਘੱਲੂਘਾਰਾ ਹੁੰਦਾ, ਅਬਦਾਲੀ ਆਪਣੀ ਫੌਜ ਨੂੰ ਲੈ ਕੇ ਮੁੜਦਾ ਜੇਤੂ ਦੀ ਮੁਦਰਾ ਦੇ ਵਿੱਚ ਕਿ ਮੈਂ ਹੁਣ ਬਦਲਾ ਲੈ ਲਿਆ। ਇਹ ਫਰਵਰੀ ਦੀ ਗੱਲ ਹੈ। ਪਰ ਫਿਰ ਸਾਧ ਸੰਗਤ ਜੀ, ਪੰਥ ਨੇ ਇਸ ਗੱਲ ਦੀ ਕਸਕ ਰੱਖੀ ਕਿ ਅਬਦਾਲੀ ਦੀ ਭਾਜੀ ਮੋੜਨੀ ਹੈ। ਉਦੋਂ ਅਗਲੇ ਮਹੀਨੇ ਹੀ ਹੋਲਾ ਮਹੱਲਾ ਹੋਇਆ, ਪੰਥ ਸ੍ਰੀ ਅਨੰਦਪੁਰ ਸਾਹਿਬ ਇਕੱਠਾ ਹੋਇਆ, ਸਾਰੇ ਜਥੇਦਾਰ ਇਕੱਠੇ ਹੋ ਕੇ ਉੱਥੇ ਮਤਾ ਪਕਾਇਆ। ਜਦੋਂ ਅਬਦਾਲੀ ਨੇ ਹਮਲਾ ਕੀਤਾ ਅਗਲਾ, ਤੇ ਉਹਨੂੰ ਫੇਰ ਦਸਤ ਪੰਜਾ ਦੇਣ ਲਈ ਖੜੇ ਹੋ ਗਏ। ਫੇਰ ਇਹਨੂੰ ਸਾਧ ਸੰਗਤ ਜੀ ਰਾਵੀ ਟੱਪਣ ਨਹੀਂ ਦਿੱਤੀ ਹੈ, ਸਤਲੁਜ ਤੇ ਰਾਵੀ ਟੱਪਣ ਨਹੀਂ ਦਿੱਤੀ, ਉੱਥੇ ਫੌਜ ਇਹਦੀ ਰੋਕ ਦਿੱਤੀ, ਅੱਗੇ ਆਉਣ ਨਹੀਂ ਦਿੱਤਾ ਹੈ ਫਿਰ ਇਸ ਨੂੰ। ਸੋ ਇਹ ਹੈ ਘੱਲੂਘਾਰੇ ਦਾ ਇਤਿਹਾਸ। ਅੱਜ ਦੇ ਦਿਹਾੜੇ ਕੌਮ ਦੇ ਲਈ ਜੂਝਣ ਵਾਲੇ ਮਹਾਨ ਸਿੰਘਾਂ, ਸ਼ਹੀਦਾਂ, ਭੁਜੰਗੀਆਂ ਦੇ ਉਹਨਾਂ ਦੇ ਮਹਾਨ ਕਾਰਨਾਮੇ, ਸ਼ਹਾਦਤਾਂ ਨੂੰ ਲੈ ਕੇ ਵੱਡੇ ਘੱਲੂਘਾਰੇ ਦੇ ਦਿਹਾੜੇ ਨੂੰ ਆਪਾਂ ਯਾਦ ਕਰ ਰਹੇ ਹਾਂ ਤੇ ਗੁਰੂ ਅੱਗੇ ਅਰਦਾਸ ਕਰਦੇ ਹਾਂ, ਸਤਿਗੁਰੂ ਮਹਾਰਾਜ, ਜੋ ਉਸ ਵੇਲੇ ਦਾ ਇਤਿਹਾਸ ਹੈ, ਕਿਸ ਤਰ੍ਹਾਂ ਪੰਥ ਵਿੱਚ ਆਪਸੀ ਪਿਆਰ, ਜਥੇਬੰਦੀਆਂ ਵਿੱਚ ਆਪਸੀ ਪਿਆਰ, ਕਿਵੇਂ ਕੌਮ ਦੇ ਲਈ ਜੂਝਣ ਦਾ ਚਾਅ ਸੀ, ਉਹੋ ਜਿਹਾ ਚਾਅ ਅੱਜ ਵੀ ਸਾਡੇ ਅੰਦਰ ਪੈਦਾ ਹੋਵੇ। ਕਿਰਪਾ ਕਰੋ ਸਿੱਖ ਦਾ ਸਿੱਖ ਨਾਲ ਪਿਆਰ ਬਣੇ, ਪੰਥ ਦੀ ਚੜ੍ਹਦੀ ਕਲਾ ਹੋਵੇ, ਇਹ ਅਰਦਾਸ ਗੁਰੂ ਮਹਾਰਾਜ ਦੇ ਚਰਨਾਂ 'ਚ ਹੈ। ਸਤਿਗੁਰੂ ਜੀ ਕਿਰਪਾ ਕਰਨ। ਆਪ ਸੰਗਤਾਂ ਨੇ ਬੜੇ ਪਿਆਰ ਨਾਲ ਹਾਜ਼ਰੀ ਭਰੀ, ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਆਓ ਸਾਧ ਸੰਗਤ ਜੀ, ਅਖੀਰਲੇ ਮੰਗਲ ਦਾ ਪਾਠ ਕਰਕੇ ਸਮਾਪਤੀ ਕਰੀਏ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ।